ਨਾਮਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਪੇਸ਼ੜਦੀ ਜਾਂ ਕਿਡਨੀਆਂ ਖਰਾਬ ਹੋ ਜਾਂਦੀਆਂ ਲੀਵਰ ਦੀ ਪ੍ਰੋਬਲਮ ਆ ਜਾਂਦੀ ਆ ਅੱਖਾਂ ਦੀ ਪ੍ਰੋਬਲਮ ਆਉਂਦੀ ਗੈਂਗਰੀਨ ਹੋ ਜਾਂਦੀ ਹੈ ਨਾ ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਕੋਰਾਕ ਤਿਆਰ ਕੀਤੀ ਜਿਹੜੀ ਬੋਡੀ ਨੂੰ ਜ਼ਰੂਰਤ ਆ ਸ਼ੂਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਇਸ ਕਰ ਸ਼ੂਗਰ ਦੇ ਮਰੀਜ਼ਾਂ ਨੂੰ ਸ਼ੂਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬੋਡੀ ਨੂੰ ਲੋਡ ਆ ਤੇ ਫਿਰ ਉਹਨਾਂ ਨੂੰ ਬਾਹਰਲੀਆਂ ਦਵਾਈਆਂ ਖਾਣ ਦੀ ਲੋੜ ਨਹੀਂ ਪਊਗੀ। ਉਹ ਆਪਾਂ ਜੀਨੈਕਸ 94 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਰਪੁਰ ਦੇ ਵਿੱਚ ਤਿਆਰ ਹੋ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਵਿੱਚ ਵੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ ਪੰਜ ਸਟੋਰ ਆਪਣੇ ਖੁੱਲ ਚੁੱਕੇ ਆ ਅਗਤੇ ਤੁਸੀਂ ਦੇਖ ਰਹੇ ਹੋ న్యూਸ ਪੰਜਾਬੀ ਚੈਨਲ ਮੈਂ ਵੀਤ ਪਾਲ कौर ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਈ ਦਾ ਨਵੇਂ-ਨਵੇਂ ਚਿਹਰਿਆਂ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਉਂਦੇ ਰਹਿੰਦੇ ਹਾਂ ਸੋ ਤਿੰਨ ਕੁ ਮਹੀਨੇ ਪਹਿਲਾਂ ਵੀ ਭਾਈ ਸੁਖਦੇਵ ਸਿੰਘ ਜੀ ਸਾਡੇ ਸਟੂਡੀਓ ਤੇ ਪਹੁੰਚੇ ਸੀ ਅਤੇ ਉਹਨਾਂ ਨੇ ਸਾਡੇ ਦਰਸ਼ਕਾਂ ਨੂੰ ਆਯੁਰਵੈਦਿਕ ਦਵਾਈਆਂ ਬਾਰੇ ਜਾਣਕਾਰੀ ਦਿੱਤੀ ਸੀ ਸੋ ਅੱਜ ਫਿਰ ਤੋਂ ਭਾਈ ਸਾਹਿਬ ਸਾਡੇ ਸਟੂਡੀਓ ਤੇ ਆਏ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸੋ ਅਸੀਂ ਅੱਜ ਫਿਰ ਤੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਵਧੀਆ ਜਿਹੀ ਆਯੁਰਵੈਦਿਕ ਦਵਾਈ ਬਾਰੇ ਜਾਣਕਾਰੀ ਦਿਓ ਜੀ ਬਿਲਕੁਲ ਬਿਲਕੁਲ ਸਭ ਤੋਂ ਪਹਿਲਾਂ ਆ ਪੂਰੇ ਪੰਜਾਬ ਪੰਜਾਬ ਵਾਸੀਆਂ ਨੂੰ ਫਤਿਹ ਬੁਲਾਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਵਕਈ ਤਨਮੀ ਨੇ ਬਾਦ ਅੱਜ ਦੁਬਾਰਾ ਸਟੂਡੀਓ ਤੇ ਬੈਠਣ ਦਾ ਮੌਕਾ ਮਿਲਿਆ ਤਾਂ ਅਕਸਰ ਗੱਲਬਾਤ ਹੁੰਦੀ ਰਹਿੰਦੀ ਜਗਰਾ ਸਿੰਘ ਹੁਣਾਂ ਨਾਲ ਵੀ ਤਨਮੀ ਨੇ ਪਹਿਲਾਂ ਜਦੋਂ ਆਈ ਸੀ ਅਸੀਂ ਕਾਨਪੁਰ ਤੋਂ ਉੱਤਰ ਪ੍ਰਦੇਸ਼ ਦੇ ਵਿੱਚ ਆਪਣੀ ਮੈਨੂਫੈਕਚਰਿੰਗ ਆ ਤਾਂ ਜਗਰਾ ਸਿੰਘ ਜੀ ਨੇ ਕਿਹਾ ਸੀ ਵੀ ਭਾਈ ਸਾਹਿਬ ਜੇ ਇਹਨੂੰ ਪੰਜਾਬ ਦੇ ਵਿੱਚ ਵੀ ਤੁਸੀਂ ਲੋਕਾਂ ਤੱਕ ਸੁਨੇਹਾ ਪਹਚਾਓ ਕਿਉਂਕਿ ਮੈਨੂਫੈਕਚਰਿੰਗ ਤੁਹਾਡੀ ਆਯੁਰਵੈਦਿਕ ਦਵਾਈਆਂ ਦੀ ਆ ਤੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ ਆ ਅਸੀਂ ਜੋ ਸੁਨੇਹਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਪਣੇ 5 ਸਟੋਰ ਖੁੱਲ ਚੁੱਕੇ ਆ ਸਟੋਰਾਂ ਬਾਰੇ ਉਸ ਦਿਨ ਦੱਸਿਆ ਸੀ ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਆ ਜਿਹੜੀ ਨਾਮਰਾਤ ਬਿਮਾਰੀ ਜੰਗਲ ਦੀ ਅੱਗ ਵਾਂਗੂ ਫੈਲ ਰਹੀ ਹੈ 슈ਗਰ ਦੀ ਆਪਾਂ ਉਸ ਤੇ ਗੱਲ ਕਰਾਂਗੇ ਤਾਈ ਸਾਹਿਬ ਹੁਣਾਂ ਦਾ ਕਹਿਣਾ ਇਹੀ ਸੀ ਜਗਰਾ ਸਿੰਘ ਹੁਣਾਂ ਦਾ ਕਿ ਕਿਸੇ ਨਾ ਕਿਸੇ ਉਸ ਬਿਮਾਰੀ ਬਾਰੇ ਤੁਸੀਂ ਜ਼ਰੂਰ ਜਾਣਕਾਰੀ ਦਿਓ ਜਿਸ ਦੇ ਵਿੱਚ ਲੋਕ ਬਹੁਤ ਜ਼ਿਆਦਾ ਗ੍ਰਸਤ ਆ ਤਾਂ ਜੇ 슈ਗਰ ਦੀ ਗੱਲ ਕਰੀਏ ਤਾਂ ਹਰ ਤੀਜੇ ਘਰ ਦੇ ਵਿੱਚ 슈ਗਰ ਦਾ ਪੇਸ਼ੈਂਟ ਆ ਹਾਂਜੀ ਇਹ ਦੂਜੀ ਗੱਲ ਇਹ ਆ ਕਿ 슈ਗਰ ਨੂੰ ਕੰਟਰੋਲ ਕਰਨ ਵਾਸਤੇ ਲੋਕ ਜਿਹੜੀਆਂ ਦਵਾਈਆਂ ਦੀ ਵਰਤੋਂ ਕਰ ਰਹੇ ਆ 슈ਗਰ ਨੂੰ ਮੈਨੇਜ ਕਰਨ ਵਾਸਤੇ ਜਿਹੜੀ ਟੈਬਲੇਟ ਜਾਂ ਇਨਸੁਲੀਨ ਵਗੈਰਾ ਬਾਹਰ ਤੋਂ ਲੈ ਰਹੇ ਆ ਤਾਂ ਇਹ ਲੋਕੋ ਇਹ ਨਹੀਂ ਜਾਣਦੇ ਕਿ ਉਹਦੇ ਨਾਲ ਬੋਡੀ ਦੇ ਹੋਰ ਵੀ ਆਰਗੈਨ ਖਰਾਬ ਹੋ ਰਹੇ ਆ। ਹਾਂਜੀ। ਸ਼ੂਗਰ ਦੇ ਪੇਛੜਦੀ ਜਾਂ ਕਿਡਨੀਆਂ ਖਰਾਬ ਹੋ ਜਾਂਦੀਆਂ, ਲੀਵਰ ਦੀ ਪ੍ਰੋਬਲਮ ਆ ਜਾਂਦੀ ਆ, ਅੱਖਾਂ ਦੀ ਪ੍ਰੋਬਲਮ ਆਉਂਦੀ, ਗੈਂਗਰੀਨ ਹੋ ਜਾਂਦੀ ਹੈ ਨਾ। ਹਾਂਜੀ। ਇਸ ਤੇ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਸੀਗੇ ਕਿਉਂਕਿ ਟੋਟਲ ਸਾਡਾ ਜਿਹੜਾ ਕੰਮ ਆ ਆਰਗੈਨਿਕ ਤੇ ਆਯੁਰਵੇਦਿਕ ਪ੍ਰੋਡਕਟਾਂ ਤੇ ਹੀ ਆ। ਸਾਰੀਆਂ ਹੀ ਘਰ ਦੇ ਵਿੱਚ ਵਰਤਨ ਵਾਲੀਆਂ ਜਿਹੜੀਆਂ ਜ਼ਹਿਰ ਮੁਕਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਨ ਵਾਲੀਆਂ ਚੀਜ਼ਾਂ ਅਸੀਂ ਤਿਆਰ ਕਰ ਰਹੇ ਹਾਂ ਸ਼ੂਗਰ ਤੇ ਕੰਮ ਚੱਲ ਰਿਹਾ ਸੀ ਅਸੀਂ ਜਸ ਸਿੱਟੇ ਤੇ ਪਹੁੰਚਿਆ ਕਿ ਜੇ ਪ੍ਰਮਾਤਮਾ ਨੇ ਇੱਕ ਸਰੀਰ ਨੂੰ 100 ਸਾਲ ਦੀ ਉਮਰ ਦਿੱਤੀ ਆ ਤੇ ਇਹਦਾ ਮਤਲਬ ਇਹ ਕਿ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਆਰਗਾਨੀਆਂ ਉਹਦੀ ਵੀ ਉਮਰ ਉਨੀ ਹੋਊਗੀ ਤੁਹਾਡੀਆਂ ਅੱਖਾਂ ਦੀ ਉਮਰ 100 ਸਾਲ ਹੋਣੀ ਚਾਹੀਦੀ ਆ ਤੁਹਾਡੀਆਂ ਕਿਡਨੀਆਂ ਦੀ ਵੀ 100 ਸਾਲ ਹੋਣੀ ਚਾਹੀਦੀ ਤੇ ਲੀਵਰ ਦੀ ਤੇ ਫਿਰ ਇਹ ਕਿਵੇਂ ਹੁੰਦਾ ਵੀ ਜੇ ਸਰੀਰ ਦਾ ਕੋਈ ਅੰਗ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਅਸੀਂ ਉਹਨੂੰ ਠੀਕ ਕਰਨ ਦੀ ਬਜਾਏ ਬਾਹਰ ਤੋਂ ਆਰਟੀਫੀਸ਼ਲ ਤਰੀਕੇ ਦੇ ਨਾਲ ਉਹਦੀ ਜਿਹੜੀ ਜ਼ਰੂਰਤਾਂ ਪੂਰੀ ਕਰਨੀ ਸ਼ੁਰੂ ਕਰ ਦਿੰਦੇ ਆਂ ਜੇ ਸ਼ੁਕਰ ਦੀ ਗੱਲ ਕਰ ਲੈਂਦੇ ਆਂ ਲੋਕ ਇਨਸੂਲਿਨ ਬਾਹਰ ਤੋਂ ਲੈ ਰਹੇ ਆ ਟੈਬਲਟ ਖਾ ਰਹੇ ਆ ਹਾਲਾਂਕਿ ਇਨਸੂਲਿਨ ਬਣਾਉਣ ਦਾ ਕੰਮ ਪ੍ਰੈਮ ਕਰੈਜ਼ ਦਾ ਹੁੰਦਾ ਬੋਡੀ ਦੇ ਵਿੱਚ ਉਹਦੀ ਰਿਪੇਅਰ ਕਰਨ ਦੀ ਬਜਾਏ ਆਰਟੀਫੀਸ਼ਲ ਤਰੀਕੇ ਦੇ ਨਾਲ ਬਾਹਰ ਤੋਂ ਇਨਸੂਲਿਨ ਦਿੱਤੀ ਜਾ ਰਹੀ ਹੈ ਤਾਂ ਜਿਹੜੀ ਚੀਜ਼ ਪ੍ਰਮਾਤਮਾ ਨੇ ਬਣਾ ਕੇ ਭੇਜੀ ਆ ਉਹਨੂੰ ਠੀਕ ਕਿਉਂ ਨਾ ਕੀਤਾ ਜਾਵੇ ਜਦੋਂ ਆਪਣਾ ਕੋਈ ਵੀ ਬਾਜ਼ਾਰ ਦੇ ਵਿੱਚ ਚਲੋ ਆਪਾਂ ਮਾਰਕੀਟ ਦੇ ਵਿੱਚ ਕਿਸੇ ਵੀ ਮਸ਼ੀਨਰੀ ਦੀ ਗੱਲ ਕਰ ਲਈਏ ਅਗਰ ਉਹਦਾ ਕੋਈ ਪਾਰਟਸ ਖਰਾਬ ਹੁੰਦਾ ਤੇ ਅਸੀਂ ਪਾਰਟਸ ਨੂੰ ਠੀਕ ਕਰਦੇ ਹਾਂ রাইਟ ਨਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਉਹਨੂੰ ਚਲਾਇਆ ਜਾ ਸਕਦਾ রাইਟ ਇਸੇ ਤਰ੍ਹਾਂ ਹੀ ਅਸੀਂ 슈ਗਰ ਦੀ ਜਿਹੜੀ ਮੈਡੀਸਨ ਤਿਆਰ ਕੀਤੀ ਉਹਨੂੰ ਮੈਡੀਸਨ ਨਹੀਂ ਕਹਿ ਸਕਦੇ ਇੱਕ ਖੁਰਾਕ ਕਹਿ ਸਕਦੇ ਹਾਂ ਕਿਉਂਕਿ ਸਵੇਰ ਤੋਂ ਸ਼ਾਮ ਤੱਕ ਜਿਹੜਾ ਭੋਜਨ ਅਸੀਂ ਖਾ ਰਹੇ ਹਾਂ ਟੋਟਲੀ ਜੈਰਾ ਤੇ ਅਸੀਂ ਉਹ ਖਰਾਕ ਤਿਆਰ ਕੀਤੀ ਜਿਹੜੀ ਬੋਡੀ ਨੂੰ ਜ਼ਰੂਰਤ ਆ ਸ਼ੂਗਰ ਦੀ ਜੋ ਦਵਾਈ ਆ ਜਿਹੜੀ 24 ਘੰਟੇ ਦੇ ਵਿੱਚ ਵਿੱਚ ਸ਼ੂਗਰ ਨੂੰ ਕੰਟਰੋਲ ਕਰਦੀ ਆ ਔਰ ਤੁਹਾਡਾ ਕਹਿਣਾ ਹੈ ਕਿ ਵੀ ਅਸੀਂ ਅੰਗਰੇਜ਼ੀ ਦਵਾਈਆਂ ਤੋਂ ਹਟਾ ਕੇ ਆਯੁਰਵੈਦਿਕ ਉਪਕੇ ਦੇ ਨਾਲ ਵੀ ਆਪਾਂ ਸ਼ੂਗਰ ਦੀ ਬਿਮਾਰੀ ਜਿਹੜੀ ਬੈਲ ਰਹੀ ਹੈ ਉਹਨੂੰ ਰੋਕ ਸਕਦੇ ਹਾਂ ਬਿਲਕੁਲ ਬਿਲਕੁਲ ਕਿਉਂਕਿ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਅੰਗਰੇਜ਼ੀ ਦਵਾਈਆਂ ਜਿਹੜੀਆਂ ਹੈਗੀਆਂ ਕਿ ਇਹ ਸ਼ੁਰੂਆਤੀ ਜਦੋਂ ਕੋਈ ਇਮੀਡੀਐਂਟਲੀ ਕੋਈ ਵੀ ਐਕਸੀਡੈਂਟ ਹੁੰਦਾ ਤਾਂ ਉਹਨੂੰ ਉਦੋਂ ਵਰਤਿਆ ਜਾਂਦਾ ਉਸ ਟਾਈਮ ਤੇ ਜੇ ਰੈਗੂਲਰ ਆਪਾਂ ਅੰਗਰੇਜ਼ੀ ਦਵਾਈ ਦੀ ਵਰਤੋਂ ਕਰਦੇ ਕਿਸੇ ਦੀ ਵੀ ਤਾਂ ਇਹ ਨੁਕਸਾਨ ਕਰਦੀ ਬਹੁਤ ਜਿਆਦਾ ਖਾਸ ਕਰਕੇ ਸ਼ੂਗਰ ਵਾਲੀ ਤੁਹਾਨੂੰ ਦੱਸਿਆ ਪਹਿਲਾਂ ਵੀ ਅੱਖਾਂ ਖਰਾਬ ਹੁੰਦੀਆਂ ਸ਼ੂਗਰ ਦੇ ਪਿਹਾਂ ਦੇ ਹੈ ਲੋ ਲੀਵਰ ਦੇ ਵਿੱਚ ਇਨਫੈਕਸ਼ਨ ਆਉਂਦੀ ਹੈ ਗੈਂਗਰੀਨ ਹੋ ਜਾਂਦੀ ਕਿਡਨੀਆ ਖਰਾਬ ਹੋ ਜਾਂਦੀਆਂ ਪਰ ਜੇਕਰ ਸ਼ੂਗਰ ਦੇ ਮਰੀਜ਼ਾਂ ਨੂੰ ਸ਼ੂਗਰ ਮੈਨੇਜ ਕਰਨ ਲਈ ਉਹਨਾਂ ਨੂੰ ਕੁਦਰਤੀ ਖੁਰਾਕ ਦਿੱਤੀ ਜਾਵੇ ਜੋ ਬੋਡੀ ਨੂੰ ਲੋਡ ਆ ਤੇ ਫਿਰ ਉਹਨਾਂ ਨੂੰ ਬਾਹਰਲੀ ਦਵਾਈਆਂ ਖਾਣ ਦੀ ਲੋੜ ਨਹੀਂ ਪਊ ਤੇ ਉਹ ਆਪਾਂ ਜੀਨੈਕਸ 94 ਦੀ ਮੈਨੂਫੈਕਚਰਿੰਗ ਦੇ ਵਿੱਚ ਕਾਨਪੁਰ ਦੇ ਵਿੱਚ ਤਿਆਰ ਹੋ ਗਈ ਹੈ ਔਰ ਪੂਰੇ ਭਾਰਤ ਦੇ ਵਿੱਚ ਤਕਰੀਬਨ ਜਾ ਰਹੀ ਦੇਸ਼ਾਂ ਦੇਸ਼ਾਂ ਵਿੱਚ ਵੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ ਪੰਜ ਸਟੋਰ ਆਪਣੇ ਖੁੱਲ ਚੁੱਕੇ ਆ ਮਲੋੜ ਦੇ ਵਿੱਚ ਸਟੋਰ ਖੁੱਲ ਗਿਆ ਫਿਰੋਜ਼ਪੁਰ ਦੇ ਵਿੱਚ ਸਟੋਰ ਖੁੱਲ ਗਿਆ ਅੰਮ੍ਰਿਤਸਰ ਦੇ ਵਿੱਚ ਖੁੱਲ ਗਿਆ ਤੇ ਆਪਣੇ ਮੋਗੇ ਦੇ ਵਿੱਚ ਵੀ ਖੁੱਲ ਗਿਆ ਸਟੋਰ ਤੇ ਲਾਗੇ ਧਰਮਕੋੜ ਦੇ ਵਿੱਚ ਬਾਕੀ ਭਾਰਤ ਦੇ ਵਿੱਚ ਤਾਂ ਅਲੱਗ-ਅਲੱਗ ਜਗ੍ਹਾ ਤੇ ਹੈਗੀ ਐ ਸਟੋਰ ਹੈ ਨਾ ਕੰਮ ਕੀ ਹੈ ਜਿੱਦਾਂ ਤੁਹਾਨੂੰ ਕਿਹਾ ਸੀ ਵੀ ਅੰਗਰੇਜ਼ੀ ਦੀਆਂ ਜੇ ਬੰਦ ਹੋ ਜਾਣ ਤਾਂ ਨੈਚੁਰਲ ਤਰੀਕੇ ਦੇ ਨਾਲ ਸ਼ੂਗਰ ਠੀਕ ਕੀਤੀ ਜਾ ਸਕਦੀ ਆ ਤੇ ਫਿਰ ਕਈ ਲੋਕਾਂ ਦੇ ਸਵਾਲ ਇਸ ਤਰ੍ਹਾਂ ਦੇ ਵੀ ਆਉਂਦੇ ਆ ਵੀ ਕਿੰਨਾ ਚਿਰ ਇਹਨੂੰ ਖਾਣਾ ਪਊਗਾ ਤਾਂ ਫਿਰ ਅਸੀਂ ਇੱਕ ਹੀ ਗੱਲ ਕਹਿੰਦੇ ਹੁੰਨੇ ਆ ਵੀ ਜੇਕਰ ਮੰਨ ਲਓ ਆਪਾਂ ਗੱਡੀ ਨੂੰ ਕਿੰਨਾ ਚਿਰ ਚਲਾਉਣਾ ਉਹਦੇ ਵਿੱਚ ਡੀਜ਼ਲ ਤੇ ਪੈਟਰੋਲ ਦੀ ਜ਼ਰੂਰਤ ਪੈਂਦੀ ਆ ਜੇਕਰ ਤੁਹਾਨੂੰ ਭੋਜਨ ਦੀ ਡੇਲੀ ਲੋੜ ਪੈਂਦੀ ਆ ਤੇ ਫਿਰ ਇਸ ਕਰਕੇ ਇਸ ਖਰਾਕ ਦੀ ਵੀ ਤੁਹਾਨੂੰ ਡੇਲੀ ਲੋੜ ਪਊਗੀ ਕਿਉਂਕਿ ਜਿਹੜਾ ਤੁਸੀਂ ਭੋਜਨ ਸਵੇਰ ਤੋਂ ਸ਼ਾਮ ਤੱਕ ਖ ਦੇ ਨਾਲ ਭਰਿਆ ਹੋਇਆ ਹੈ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਵਰਤੋਂ ਦੇ ਵਿੱਚ ਜੁਆ ਰਿਹਾ ਉਹ ਤੁਸੀਂ ਬਦਲ ਨਹੀਂ ਸਕਦੇ ਹਾਂਜੀ ਇਸ ਕਰਕੇ ਇਹਨੂੰ ਮੈਨੇਜ ਕਰਨ ਵਾਸਤੇ ਜਿਹੜੀ ਅ ਜਰੂਰਤ ਆ ਸ਼ੂਗਰ ਨੂੰ ਮੈਨੇਜ ਕਰਨ ਵਾਸਤੇ ਇਨਸੂਲਿਨ ਕੁਦਰਤੀ ਤੌਰ 'ਤੇ ਪੈਨਕ੍ਰਿਆਸ ਦੇ ਵਿੱਚ ਪੈਦਾ ਹੋਵੇ ਤਾਂ ਉਹਦੇ ਵਾਸਤੇ ਤੁਹਾਨੂੰ ਇਸ ਖਰਾਕ ਦੀ ਲੋੜ ਆ ਹਾਂ ਤੁਸੀਂ ਉਸ ਦਵਾਈਆਂ ਤੋਂ ਬਚ ਜਾਮੋਗੇ ਜਿਹੜੀਆਂ ਤੁਹਾਡੀਆਂ ਕਿਡਨੀਆ ਲੀਵਰ ਗੈਂਗਰੀਨਾ ਤੇ ਅੱਖਾਂ ਖਰਾਬ ਕਰ ਸਕਦੀਆਂ ਸੀ ਬਿਲਕੁਲ ਬਿਲਕੁਲ ਤੇ ਨਾਲ ਇੱਕ ਗੱਲ ਹੋਰ ਵੀ ਇਹਦੇ ਆਪਾਂ ਕਰ ਸਕਦੇ ਆ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਆਪਾਂ ਆਟਾ ਵੀ ਤਿਆਰ ਕਰਤਾ ਜਿਵੇਂ ਆਪਾਂ ਅੱਜ ਗੱਲ ਕੀਤੀ ਸੀ ਵੀ ਭੋਜਨ ਬਦਲਣਾ ਚਾਹੀਦਾ ਸਵੇਰ ਤੋਂ ਸ਼ਾਮ ਤੱਕ ਦੀ ਵਰਤੋਂ ਵਿੱਚ ਵੈਸੇ ਤਾਂ ਸਾਡੇ ਟੋਟਲੀ ਹਰ ਇੱਕ ਜਿਹੜਾ ਪ੍ਰੋਡਕਟ ਬਣ ਰਿਹਾ ਉਹ ਆਰਗੇਨਿਕ ਆ ਚਾਹੇ ਆਇਲ ਹੋਵੇ ਸਰੋਂ ਦੇ ਤੇਲ ਤੋਂ ਲੈ ਕੇ ਤਿਲਾਂ ਦੇ ਤੇਲ ਤੋਂ ਲੈ ਕੇ ਸੂਰਜਮੁਖੀ ਦੇ ਟੋਟਲੀ ਆਰਗੇਨਿਕ ਆ ਕੋਈ ਰੈਸਪਰੇ ਨਹੀਂ ਹੁੰਦਾ ਪਰ ਸਪੈਸ਼ਲੀ ਜਿਹੜੀ ਸਾਡੇ ਕੋਲ ਡਿਮਾਂਡ ਆ ਰਹੀ ਸੀ ਵੀ ਡਾਈਬੀਟੀਜ਼ ਸ਼ੂਗਰ ਵਾਲੇ ਮਰੀਜ਼ਾਂ ਦੀ ਕਈ ਬਰੀ ਜਿਨ੍ਹਾਂ ਦੀ ਡੋਜ਼ ਬਹੁਤ ਜ਼ਿਆਦਾ ਹੁੰਦੀ ਆ ਤਿੰਨ ਤਨ ਮੇਰੀ ਡੋਜ਼ ਲੈਂਦੇ ਆ ਦਵਾਈ ਦੀ ਤੇ ਉਹਨਾਂ ਦੀ ਕਣਕ ਦੀ ਰੋਟੀ ਬੰਦ ਕਰ ਦਿੱਤੀ ਜਾਂਦੀ ਆ ਕਿਉਂਕਿ ਐਲਰਜੀ ਹੋ ਜਾਂਦੀ ਸ਼ੂਗਰ ਦੇ ਮਰੀਜ਼ਾਂ ਨੂੰ ਉਹਦੇ ਵਾਸਤੇ ਅਸੀਂ ਆਟਾ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਸਪੈਸ਼ਲ ਤਿਆਰ ਕਰ ਦਿੱਤਾ ਜੀਦੇ ਬੱਚੋ ਟੋਟਲੀ ਆਰਗੈਨਿਕ ਦਾ ਲਾਂ ਬਹੁਤ ਸਾਰੀਆਂ ਹੋਰ ਜਿਹੜੀਆਂ ਬੂਟੀਆਂ ਦਾ ਇੱਕ ਮਿਸਰਨ ਬਣਾ ਕੇ ਤਿਆਰ ਕਰ ਦਿੱਤਾ ਤੁਹਾਡਾ ਜਾਦਾ ਨਹੀਂ 50% ਤੋਂ ਪਲੱਸ ਕੰਮ ਤੋਂ ਸਾਟੇ ਨਹੀਂ ਕਰ ਦੇਣਾ ਜਿਹੜੀ ਸਰੀਰ ਨੂੰ ਉਹ ਭੋਜਨ ਮਿਲਣਾ ਲੱਗ ਗਿਆ ਜਿਸ ਦੀ ਲੋੜ ਸੀ ਜਿਸ ਆਰਗਨ ਦੇ ਵਿੱਚ ਪ੍ਰੋਬਲਮ ਆਈ ਸੀ ਉਹ ਠੀਕ ਹੋ ਗਈ ਆ ਇੱਕ ਵਾਰ ਫਿਰ ਤੋਂ ਅਸੀਂ ਪੂਰੇ ਭਾਰਤ ਵਾਸੀਆਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ 슈ਗਰ ਦੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਗਈ ਔਰ ਨਾ ਹੀ ਇਹ ਕੋਈ ਐਡੀ ਵੱਡੀ ਬਿਮਾਰੀ ਆ ਵੀ ਜਿਹਨੂੰ ਆਪਾਂ ਕਵਰ ਨਹੀਂ ਕਰ ਸਕਦੇ हां टाइम ਰਹਿੰਦਿਆ ਇਸ ਨੂੰ ਕੰਟਰੋਲ ਕੀਤਾ ਜਾਵੇ ਤੇ ਬਾਹਰ ਲੀਆਂ ਦਵਾਈਆਂ ਤੋਂ ਬਚਿਆ ਜਾਵੇ ਤਾਂ ਇਸ ਨੂੰ ਕਵਰ ਕੀਤਾ ਜਾ ਸਕਦਾ ਤੇ ਬਾਕੀ ਸਰਜੀਤ 94 ਬ੍ਰਾਂਡ ਜੋ ਸਾਡਾ ਚੱਲ ਰਿਹਾ ਸ਼ੂਗਰ ਦੇ ਮਰੀਜ਼ਾਂ ਵਾਸਤੇ 24 ਘੰਟੇ ਦੇ ਵਿੱਚ ਸ਼ੂਗਰ ਕੰਟਰੋਲ ਹੁੰਦੀ ਆ ਤੁਸੀਂ ਜਦੋਂ ਸ਼ੁਰੂ ਕਰਦੇ ਆ ਦਵਾਈ ਤਾਂ ਉਦੋਂ ਆਪਣਾ ਟੈਸਟ ਕਰਵਾ ਲੈਣਾ ਤੇ 7 ਦਿਨ ਬਾਅਦ ਦੁਬਾਰਾ ਫੇਰ ਟੈਸਟ ਕਰਾ ਲੈਣਾ 7 ਦਿਨ ਤੱਕ ਦੇਖਣਗੇ ਤਾਂ ਰੋਬੋਟਾਂ ਨੂੰ ਟੋਟਲ ਨਾਰਮਲ ਮਿਲਣੀ ਹੈ ਵੈਸੇ 24 ਘੰਟੇ ਦੇ ਵਿੱਚ ਕੰਟਰੋਲ ਕਰਦਾ ਸ਼ੂਗਰ ਤਾਂ ਸਾਰੇ ਭਾਰਤਵਾਸੀਆਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਰਗੈਨਿਕ ਚੀਜ਼ਾਂ ਵੱਲ ਵਧੋ ਔਰ ਜਿਨ੍ਹਾਂ ਲੋਕਾਂ ਤੱਕ ਸਾਡਾ ਇਹ ਸੁਨੇਹਾ ਜਾ ਰਿਹਾ ਤੇ ਤੁਹਾਡਾ ਵੀ ਇੱਕ ਫਰਜ਼ ਬਣਦਾ ਕਿ ਇਹਨੂੰ ਪੂਰੇ ਭਾਰਤ ਦੇ ਵਿੱਚ ਫਲਾਇਆ ਜਾਵੇ ਕਿਉਂਕਿ ਤੁਸੀਂ ਦੇਖਦੇ ਹੋ ਜਾਣਦੇ ਹੋ ਕਿ ਆਪਣੇ ਬਜ਼ੁਰਗਾਂ ਦੀ ਜਿਹੜੀ ਉਮਰ ਸੀਗੀ ਉਹ 100 ਸਾਲ ਤੋਂ ਵੀ ਪਲੱਸ ਸੀ ਤੇ ਜੇ ਅੱਜ ਦੀ ਗੱਲ ਕਰੀਏ ਤੇ 50 ਤੋਂ 60 ਤੱਕ ਜੇ ਕੋਈ ਬੰਦਾ ਪਹੁੰਚੇ ਤਾਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਣ ਵਾਲੀ ਗੱਲ ਆ ਕਾਰਨ ਕੀ ਆ ਰੇਹਾਂ ਸਪੇਹਾਂ ਜਿਹੜਾ ਜੋ ਆਪਾਂ ਖਾ ਰਹੇ ਹਾਂ ਨਾ ਇਹ ਸੁਨੇਹਾ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਜਿਹੜੇ ਇਸ ਨਾਮਰਾਦ ਬਿਮਾਰੀ ਤੋਂ ਗ੍ਰਸਤ ਆ ਉਹਨਾਂ ਲੋਕਾਂ ਦਾ ਬਚਾਅ ਕੀਤਾ ਜਾਵੇ ਪੂਰੇ ਭਾਰਤ ਦੇ ਵਿੱਚ ਸਾਡੀ ਸਰਜੀਤ 94 ਜੋ ਆਪਣਾ ਸਰਜੀਤ 94 ਪਲੱਸ ਦਵਾਈ ਆ ਸ਼ੂਗਰ ਦੀ ਪਹੁੰਚ ਰਹੀ ਆ ਤੇ ਤੁਸੀਂ ਨੰਬਰ ਚੱਲ ਰਿਹਾ ਸਾਈਡ ਤੇ ਤੁਸੀਂ ਉਹ ਤੋਂ ਕੰਟੈਕਟ ਕਰ ਸਕਦੇ ਆ ਸਾਡੇ ਆਫਿਸ ਦੇ ਵਿੱਚ ਸੰਪਰਕ ਕਰ ਸਕਦੇ ਆ ਤੁਹਾਡੇ ਘਰ ਦੇ ਵਿੱਚ ਉਸ ਦੀ ਡਿਲੀਵਰੀ ਪਹੁੰਚੂਗੀ ਪੰਜਾਬ ਦੇ ਕੁੱਝ ਜ਼ਿਲ੍ਹਿਆਂ ਦੇ ਵਿੱਚ ਸਟੋਰ ਆਪਣੇ ਖੁੱਲ ਚੁੱਕੇ ਆ ਤੇ ਬਾਕੀ ਇੱਥੇ ਇੱਕ ਗੱਲ ਹੋਰ ਵੀ ਹੈ ਜਿੱਦਾਂ ਜਗਰਾਤ ਸਿੰਘ ਉਹਨਾਂ ਨੂੰ ਪਹਿਲਾਂ ਵੀ ਅਸੀਂ ਆਪਣੀ ਗੱਲ ਹੋਈ ਸੀ ਕਿ ਬੱਚੇ ਪੜੇ ਲਿਖੇ ਬਾਹਰ ਨੂੰ ਵਿਦੇਸ਼ਾਂ ਨੂੰ ਭਜ ਰੇ 25 25 30 30 ਲੱਖ ਰੁਪਈਆ ਲਾ ਕੇ ਹੈਨਾ ਤੇ ਉਸ ਉਸਤਨ ਵੀ ਗੱਲ ਹੋਈ ਸੀ ਦੁਬਾਰਾ ਜਦੋਂ ਆਏ ਤਾਂ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਭਾਈ ਮਾਪਿਆਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਭਾਈ ਬੱਚਿਆਂ ਨੂੰ 25 25 30 30 ਲੱਖ ਰੁਪਈਆ ਲਾ ਕੇ ਤੁਹਾਨੂੰ ਵਿਦੇਸ਼ਾਂ ਵਿੱਚ ਭ ਰੇਹਿੰਦੇ ਆ ਉਹਨਾਂ ਨੂੰ ਸਟੋਰ ਬਣਾ ਕੇ ਦੇਵੋ ਅਸੀਂ ਸਹਿਯੋਗ ਕਰਾਂਗੇ ਅਸੀਂ ਉਹਨਾਂ ਨੂੰ ਟ੍ਰੇਨਿੰਗ ਦਵਾਵਾਂਗੇ ਲੱਖ ਤੋਂ ਡੇਢ 2 ਲੱਖ ਰੁਪਈਆ ਉਹ ਮਹੀਨੇ ਦਾ ਇੱਥੇ ਤੁਹਾਡੇ ਕੋਲੇ ਰਹਿ ਕੇ ਕਮਾ ਸਕਦੇ ਫਿਰ 25 3 ਲੱਖ ਰੁਪਈਆ ਲਾਉਣ ਦੀ ਵੀ ਲੋੜ ਨਹੀਂ 2.5 ਤੋਂ 3 ਲੱਖ ਰੁਪਈਏ ਦੇ ਵਿੱਚ ਸਟੋਰ ਖੁੱਲ ਕੇ ਕੰਮ ਚਲਾ ਸਕਦੇ ਆ ਹਾਂਜੀ ਸੋ ਅੱਜ ਇੰਨਾ ਕੁਝ ਕਹਿੰਦਾ ਹੋਇਆ ਆ ਤੁਹਾਡੇ ਕੋਲ ਯਾਸ ਚੌਹਨੇ ਆ ਤੇ ਦੁਬਾਰਾ ਫਿਰ ਜੇ ਮੌਕਾ ਮਿਲਿਆ ਤਾਂ ਜਰੂਰ ਹਾਂਜੀ ਜਰੂਰ ਅੱਗੇ ਕਿਸੇ ਟਾਪਿਕ ਤੇ ਅੱਜ ਬ ਗੱਲ ਕਰਾਂਗੇ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਫਿਰ ਤੋਂ ਭਾਈ ਸਾਹਿਬ ਹੋਣਾ ਨੇ ਸਾਨੂੰ ਬਹੁਤ ਹੀ ਵਧੀਆ ਟਾਪਿਕ ਤੇ ਜਾਣਕਾਰੀ ਦਿੱਤੀ ਹੈ ਸੋ ਉਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਉਹ ਜੰਗਲ ਦੀ ਅੱਗ ਵਾਂਗ ਫੈਲ ਰਹੀ ਹੈ ਸੋ ਉਹਨਾਂ ਦਾ ਕਹਿਣਾ ਹੈ ਕਿ ਇਸ ਨੂੰ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਰੋਕ ਸਕਦੇ ਹਾਂ ਕਾਬੂ ਚ ਕਰ ਸਕਦੇ ਹਾਂ ਸੋ ਅਸੀਂ ਭਾਈ ਸਾਹਿਬ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਸੋ ਉਹਨਾਂ ਨੇ ਬਾਕੀ ਦੱਸ ਹੀ ਦਿੱਤਾ ਹੈ ਕਿ ਉਹਨਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਹੇਠਾ ਦਿੱਤਾ ਗਿਆ ਹੈ ਸੋ ਤੁਸੀਂ ਜੇ ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਸੋ ਸਾਡਾ ਬਹੁਤ ਹੀ ਬਹੁਤ ਪਹਿਰੇ ਤੋਂ ਧੰਨਵਾਦ ਦਰਸ਼ਕ ਜੋ ਸਾਡੇ ਨਾਲ ਦਰਸ਼ਕ ਜੁੜੇ ਹਨ ਉਹਨਾਂ ਦਾ ਵੀ ਬਹੁਤ ਹੀ ਬਹੁਤ ਧੰਨਵਾਦ